ਕਿ C M ਸਾਹਿਬ, ਲੋਕ ਦੁੱਖ 'ਚ ਨੇ ਔਰ ਇਹ ਦੁੱਖ ਭੁੱਲਣਾ ਨਹੀਂ, ਲੇਕਿਨ ਮੈਂ ਇੱਕ ਗੱਲ ਸਮਝਦਾ ਕਿ ਕਬਰ ਖੁੱਦ ਚੁੱਕੀ ਆ,
ਵਾਹਿਗੁਰੂ।
ਸੱਚ ਖੁੱਦ ਚੁੱਕੀ ਆ। ਉਹਦੇ 'ਚ ਚਾਹੇ ਕ੍ਰਿਸ਼ਨ ਕੁਮਾਰ ਤੇ ਮੰਤਰੀ ਜੀ ਨੂੰ ਪਾ ਦਿਓ, ਚਾਹੇ ਆਮ ਆਦਮੀ ਪਾਰਟੀ ਨੂੰ ਪਾ ਦਿਓ, ਮਰਜ਼ੀ ਤੁਹਾਡੀ। ਪੰਦਰਾਂ ਦਿਨ ਪਹਿਲਾਂ ਰੌਲਾ ਪਾਇਆ ਪੋਲੀਟੀਕਲ ਬੰਦਿਆਂ ਨੇ, ਅਖਬਾਰਾਂ 'ਚ ਛਪੀਆਂ ਕਿ ਪੰਦਰਾਂ ਦਿਨ ਬਾਅਦ ਜਿਸ ਹਿਸਾਬ ਨਾਲ ਤੁਸੀਂ ਪਾਣੀ ਦਾ ਰੋਕ ਰਹੇ ਹੋ, ਡੈਮਾਂ ਨੂੰ ਭਰ ਰਹੇ ਹੋ, ਇੱਕ ਦਿਨ ਛੱਡਣੇ ਪੈਣੇ। ਉਹ ਡੈਮ ਕਾਹਦੇ ਲਈ ਹੁੰਦੇ ਆ? ਡੈਮ ਬਣੇ ਕਾਹਦੇ ਲਈ? ਡੈਮ ਬਣੇ ਕਿ ਲੋਕਾਂ ਨੂੰ ਹੜ੍ਹਾਂ ਦਾ ਨੁਕਸਾਨ ਨਾ ਹੋਵੇ। ਉਹਦੇ ਬਾਈ ਪ੍ਰੋਡਕਟ ਕੀ ਸੀ? ਉਹਦਾ by product number one is irrigation, ਦੂਜਾ is production of power. ਲੇਕਿਨ ਚਾਹੇ ਤੁਹਾਡੀ ਬੇਬਸੀ ਸੀ ਬੀਬੀਐਮਬੀ ਦੇ ਅੱਗੇ, ਚਾਹੇ ਤੁਹਾਡੇ ਮਹਿਕਮੇ ਨੇ ਕੇਸ ਪਲੀ ਨਹੀਂ ਕੀਤਾ, ਲੇਕਿਨ ਇਹ ਤਾਂ ਗੱਲ ਤਾਂ ਕਰਨੀ ਪਊਗੀ। ਠੀਕ ਹੈ, ਜਿਹੜਾ ਰਾਜਾ ਹੁੰਦਾ, ਬਾਨਵੇਂ ਪਚਾਨਵੇਂ ਸੀਟਾਂ ਨੇ, ਮੁੱਖ ਮੰਤਰੀ ਨੇ, ਇਹਨਾਂ ਦਾ ਫੈਸਲਾ ਸਾਨੂੰ ਪ੍ਰਵਾਨ ਹੈ, ਪੰਜਾਬ ਨੂੰ ਪ੍ਰਵਾਨ ਹੈ, ਜੋ ਕਹਿਣਗੇ ਹੋਊਗਾ। But at the same time ਦੇਖੋ, ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ। ਫੈਸਲਾ ਵੀ ਦੇ ਦਿੱਤਾ ਵੀ ਕ੍ਰਿਸ਼ਨ ਕੁਮਾਰ ਵੀ ਬਰੀ, ਠੀਕ ਕੀਤਾ ਕੰਮ, ਤੇ ਗੋਇਲ ਸਾਹਿਬ ਦਾ ਵੀ ਕਸੂਰ ਨਹੀਂ। ਫਿਰ ਕਸੂਰ ਸਾਡਾ ਜਾਂ ਮਰਨ ਵਾਲਿਆਂ ਦਾ? ਔਰ ਇਹ ਵੀ ਐਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ, ਬੋਤਲਾਂ ਵੰਡੀਆਂ ਪਾਣੀ ਦੀਆਂ। Is this the job of the D C? ਉਹਦੇ ਥੱਲੇ ਕਿੰਨੇ ਬੰਦੇ ਇੱਕ ਜ਼ਿਲ੍ਹੇ 'ਚ ਹੁੰਦੇ ਅੰਮ੍ਰਿਤਸਰ ਵਰਗੇ 'ਚ? The man doesn't work, this system works. System has collapsed. We are appreciating them. ਔਰ ਮੁੱਖ ਮੰਤਰੀ ਸਾਹਿਬ, ਮੈਂ ਇੱਕ ਹੋਰ ਗੱਲ ਕਰਨੀ ਚਾਹੂੰਗਾ ਕਿ ਇੱਕ ਬਦਕਿਸਮਤੀ ਸਾਡੇ ਵੇਲੇ ਵੀ ਸੀ, ਇੱਕ ਤੁਹਾਡੇ ਵੇਲੇ, ਤੁਹਾਡੇ ਨੂੰ ਤੁਹਾਡੇ ਥਰੂ ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹੁੰਦਾ।
ਚੇਅਰ ਨੂੰ ਐਡਰੈਸ ਕਰੋ ਜੀ।
ਅੱਜ ਕੱਲ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਵਧਾਈ ਜਾਂਦੇ ਰਹੇ ਕਿਸੇ ਉਤਸਵ ਦੀ, ਬੋਰਡ ਲੱਗਾ, ਉਹਦੀ ਫੋਟੋ। ਇਹ ਇਹ ਸਿਸਟਮ ਖਤਮ ਕਰੀਏ। ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਐਡਮਿਨਿਸਟ੍ਰੇਸ਼ਨ ਕਰੇ, ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ। ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ, ਜਿਹੜੀ ਚੰਗੀ ਹੈ ਉਹਨੂੰ ਮੰਨ ਲਓ। ਫਿਰ ਸੌਦਾ ਤਾਂ ਇਹੀ ਹੈ ਨਾ ਜੀ। ਡੈਮ ਬਣੇ ਹੜ੍ਹਾਂ ਨੂੰ ਰੋਕਣ ਲਈ, ਤੇ ਕਦੋਂ ਰੋਕਣੇ ਸੀ? ਉਦੋਂ ਡੈਮ ਦੇ ਫੱਟੇ ਸਾਨੂੰ ਪੂਰਾ, ਪਹਿਲਾਂ ਤਾਂ ਡੈਮ ਨਹੀਂ ਭਰਨਾ ਚਾਹੀਦਾ। ਆਈਐਮਡੀ ਨੂੰ ਸਾਡੇ ਬੰਦਿਆਂ ਨੇ ਵੀ ਕ੍ਰਿਟਿਸਾਈਜ਼ ਕੀਤਾ, Why do we rely on one agency? There are international agencies. ਉਹਨਾਂ ਨੂੰ ਕਿਉਂ ਨਹੀਂ ਤੁਸੀਂ ਕੰਸਲਟ ਕਰਦੇ? ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦੇ? ਜੇ ਡਿਫਰੈਂਸ ਆ ਤੇ ਸਾਰਾ ਆਪਾਂ ਕਰੈਕਸ਼ਨ ਕਰੀਏ, ਉੱਤੇ ਚਰਚਾ ਕਰੀਏ। ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਹੁੰਦੀ ਹੈ। ਨਹੀਂ ਹੋਈ ਸਭ, ਨਹੀਂ ਹੋਈ, ਪੁੱਛ ਲਿਓ ਪਿੱਛੇ। ਨਹੀਂ ਨਹੀਂ ਬਾਜਵਾ ਸਾਹਿਬ, ਤੁਸੀਂ ਮੈਨੂੰ ਫਸਾ ਦੇਣਾ। ਹੁਣ ਉਹ ਸੁਣ ਰਹੇ, ਫਿਰ ਪੈ ਜਾਣਾ ਮੈਨੂੰ ਮੈਨੂੰ ਸਾਰਿਆਂ ਨੂੰ।
ਅੱਛਾ, ਗੱਲ ਗੱਲ ਆ, ਗੱਲਾਂ ਆਪਾਂ ਕਰੀਏ ਕਿ ਹੋਣਾ ਕੀ ਚਾਹੀਦਾ। ਦੇਖੋ, ਪੰਜ ਦਸ ਮਿੰਟ ਮੈਨੂੰ ਦੇ ਦਿਓ, ਕੋਈ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰੂੰਗਾ।
ਮਿੰਟ ਤਾਂ ਤੁਹਾਡੀ ਪਾਰਟੀ ਦੇ ਲੈਣੇ ਆ ਜੀ, ਹੁਣ ਤੁਸੀਂ ਦੇਖ ਲਓ।
ਨਹੀਂ, ਕੋਈ ਨਹੀਂ, ਮੈਂ ਤੁਹਾਡੇ ਵੀ ਲੈਣੇ ਸੀ।
ਵਾਹ, ਮੇਰੇ
ਗੱਲ ਆ, ਗੱਲ ਹੜ੍ਹ ਆ ਗਏ, ਮੰਨ ਲਿਆ ਹੜ੍ਹ ਆ ਗਏ। ਹੜ੍ਹ ਆਉਣ ਤੇ ਸਾਡੀ ਸਰਕਾਰ ਨੇ ਤੇ ਮੰਤਰੀ ਜੀ ਨੇ ਤੇ ਕ੍ਰਿਸ਼ਨ ਕੁਮਾਰ ਨੇ ਕੀਤਾ ਕੀ? ਕੀ ਤੁਸੀਂ ਸੁਜੈਸਟ ਕੀਤਾ ਕਿ ਤੁਸੀਂ ਤਾਂ ਕਿਰਪਾ ਕਰੋ, ਉਹ ਪਿੱਛੇ ਵਾਲੇ ਨੂੰ ਕਹਿ ਰਹੇ। ਗੱਲ ਆ ਕਿ ਉਸੇ ਵੇਲੇ ਚੰਗੇ ਮਾਹਰ ਜਿਹੜੇ ਸਾਡੇ ਪੰਜਾਬ ਦੇ ਆ, ਜਦੋਂ ਹੜ੍ਹ ਆਏ ਸੀ, ਪੰਜਾਬ ਡੁੱਬ ਰਿਹਾ ਸੀ, ਸਾਨੂੰ ਚਾਹੀਦਾ ਸੀ, ਮੈਂ ਬਿਆਨ ਵੀ ਦਿੱਤਾ ਕਿ ਭਾਈ ਇੱਕ ਕਮੇਟੀ ਦਾ ਗਠਨ ਕਰੋ ਜਿਹੜੀ ਅਸੈਸ ਕਰੇਗੀ ਲਾਸ ਕਿੱਥੇ ਤਾਈਂ ਹੋ ਰਿਹਾ। ਉਹਨਾਂ ਨੂੰ ਹੈਲੀਕਾਪਟਰ ਦਿਓ, ਉਹਨਾਂ ਨੂੰ ਜੋ ਵੀ ਸਾਧਨ ਜੁਟਾਉਣਾ ਜੁਟਾਓ, ਸਪੋਰਟ ਕਰੋ। ਉਹ ਦਸਾਂ ਦਿਨਾਂ 'ਚ, ਪੰਦਰਾਂ ਦਿਨਾਂ 'ਚ ਰਿਪੋਰਟ ਕਰਨ ਕਿ ਫਲੱਡ ਕਿਵੇਂ ਆਏ, ਕਿਵੇਂ ਨਹੀਂ ਆਏ, ਬਾਅਦ 'ਚ ਦੇਖ ਲਾਂਗੇ। ਨੁਕਸਾਨ ਕਿੱਥੇ ਕਿੱਥੇ ਤਾਈਂ। ਆਪਾਂ ਖਾਲੀ ਇੱਥੇ ਨਹੀਂ, ਸੈਟੇਲਾਈਟ ਮੈਪਿੰਗ ਕਰਕੇ ਦੇਖੀਏ, ਹੋਰ ਬੜੇ ਸਾਧਨ ਨੇ ਅੱਜ ਕੱਲ੍ਹ, ਇਹਨਾਂ ਨਾਲ ਅਸੈਸ ਕਰੀਏ ਕਿ ਪੰਜਾਬ ਦਾ ਨੁਕਸਾਨ ਕਿੱਥੇ ਕਿੱਥੇ, ਕਿਵੇਂ ਕਿਵੇਂ, ਕਿੰਨੇ ਕਿੰਨੇ ਫੁੱਟ, ਕਿੰਨੇ ਫੁੱਟ, ਕੀ ਸਾਰਾ ਕੁਝ ਹੋ ਗਿਆ। ਹਾਲੇ ਵੀ ਦੇਰ ਨਹੀਂ, ਉਹ ਕਮੇਟੀ ਬਣਾਓ and let us hire international. ਅਗਰ ਨੈਸ਼ਨਲੀ ਸਾਡੇ ਕੋਲ ਕੋਈ ਕੰਸਲਟੈਂਟ ਨਹੀਂ ਜਿਹੜਾ ਸਾਡੇ ਆਉਣ ਵਾਲੇ ਸਮੇਂ 'ਚ ਫਲੱਡ ਪ੍ਰੋਟੈਕਸ਼ਨ ਦੀ ਗੱਲ ਕਰ ਸਕੇ, ਤਾਂ ਇੰਟਰਨੈਸ਼ਨਲ ਲਿਆਈਏ। ਲੋੜ ਹੈ ਅੱਜ, ਔਰ ਇਹਦਾ ਖਰਚਾ ਪੰਜਾਬ ਕੱਲਾ ਕਿਉਂ ਕਰੇ? What is the Water Resource Ministry of India there for? ਹਰਿਆਣੇ ਨੂੰ ਦੇਵੇ, ਸਾਨੂੰ ਘੱਟ ਲਾਵੇ, ਕਿਸੇ ਨੂੰ ਦੇਵੇ, ਬਲਕਿ ਉਹਨਾਂ ਨੂੰ ਖੁਦ ਕਰਨਾ ਚਾਹੀਦਾ। It is in the interest of the nation. ਹੁਣ ਗੱਲ ਹੈ ਕਿ ਵੀ ਪਾਕਿਸਤਾਨ, ਅਸੀਂ ਪਹਿਲਾਂ ਦੁਆਬਾ ਡੁੱਬਿਆ, ਇੰਤਜ਼ਾਰ ਕੀਤਾ ਕਿ ਹੋਰ ਹੜ੍ਹ ਆ ਲੈਣ ਦਿਓ, ਫੇਰ ਅਸੀਂ ਫਿਰੋਜ਼ਪੁਰ ਤੇ ਫੇਰ ਉਹਦੇ ਬਾਅਦ ਪਾਕਿਸਤਾਨ ਡੁੱਬਣਾ। ਗੱਲ ਇਹ ਨਹੀਂ, ਜਦੋਂ ਇਹ ਇਹਦੇ ਤੇ ਸੈਸ਼ਨ ਤੇ ਸੱਦਿਆ ਗਿਆ, ਲੇਕਿਨ ਦੋ ਘੰਟੇ ਦਾ ਸਮਾਂ ਮੈਨੂੰ ਇਕੱਲੇ ਨੂੰ ਚਾਹੀਦਾ ਜੇ ਤੁਸੀਂ ਦਿਓ ਤਾਂ। ਕੱਲ ਨਹੀਂ ਸਰ, ਜੇ ਅੱਜ ਨਹੀਂ ਕਰਨਾ, ਡੁੱਬੇ ਤੇ ਨਹੀਂ ਕਰਨਾ, ਤਾਂ ਫਿਰ ਇਹ ਤਾਂ ਭੁੱਲ ਜਾਣਾ।
ਆਪਾਂ ਕਰ ਲਾਂਗੇ ਕਿਤੇ, ਇਹ ਵੀ, ਇਹ ਵੀ ਕਰ ਲਾਂਗੇ। ਨਹੀਂ ਨਹੀਂ, ਆਪਾਂ ਆਪਾਂ ਵੱਖਰੀ ਮੀਟਿੰਗ ਰੱਖ ਲਾਂਗੇ।
ਅਸੀਂ ਉੱਨੀ ਦਾ ਹੜ੍ਹ ਭੁੱਲ ਗਏ ਸਰ, ਅਸੀਂ ਉੱਨੀ ਦਾ ਹੜ੍ਹ ਭੁੱਲ ਗਏ, ਉਹ ਤੋਂ ਕੀ ਸਿੱਖਿਆ ਲਈ?